ਡਾਕਟਰ ਪਰਵੀਨ ਸਹਿਗਲ ਦੀ ਦੁਕਾਨ ਤੇ ਚੋਰੀ ਦੀ ਹੋਈ ਨਾਕਾਮ ਕੋਸ਼ਿਸ਼। ਅ, ਦੇਰ ਸ਼ਾਮ ਪੁਲਿਸ ਤੋਂ ਬੇਖੌਫ ਚੋਰ ਲੁਟੇਰਿਆਂ ਨੇ ਨਡਾਲਾ ਬੇਗੋਵਾਲ ਰੋਡ ਤੇ ਭੀੜ ਭਾੜ ਵਾਲੇ ਇਲਾਕੇ 'ਚ ਇੱਕ ਡਾਕਟਰ ਦੀ ਦੁਕਾਨ 'ਚ ਦਾਖਲ ਹੋ ਕੇ ਕਾਊਂਟਰ ਦੇ ਗੱਲੇ ਨੂੰ ਭੰਨਣ ਦੀ ਕੋਸ਼ਿਸ਼ ਕੀਤੀ, ਪਰੰਤੂ ਚੋਰ ਆਪਣੇ ਮਨਸੂਬੇ 'ਚ ਕਾਮਯਾਬ ਨਹੀਂ ਹੋਇਆ ਤੇ ਮਾਲਕ ਨੂੰ ਵੇਖ ਕੇ ਆਪਣੇ ਸਾਥੀ ਸਮੇਤ ਉੱਥੋਂ ਭੱਜ ਗਿਆ। ਘਟਨਾ ਦੀ ਜਾਣਕਾਰੀ ਦਿੰਦਿਆਂ ਡਾਕਟਰ ਪਰਵੀਨ ਸਹਿਗਲ ਨੇ ਦੱਸਿਆ ਕਿ ਸ਼ਾਮ ਸੱਤ ਪੰਦਰਾਂ ਤੇ ਨਾਲ ਦੀ ਦੁਕਾਨ ਤੇ ਉਹ ਕਹਿੰਦਾ ਮੈਂ ਸਮਾਨ ਲੈਣ ਗਿਆ ਸੀ। ਜਦੋਂ ਇੱਕ ਮਿੰਟ ਬਾਅਦ ਉਸ ਦੁਕਾਨ ਤੋਂ ਮੈਂ ਬਾਹਰ ਆਇਆ ਤਾਂ ਦੇਖਿਆ ਕਿ ਮੇਰੀ ਦੁਕਾਨ ਦੇ ਬਾਹਰ ਇੱਕ ਵਿਅਕਤੀ ਖੜਾ ਸੀ, ਜਿਸ ਨੇ ਆਪਣਾ ਮੂੰਹ ਢੱਕਿਆ ਹੋਇਆ ਸੀ। ਮੈਂ ਸੋਚਿਆ ਕੋਈ ਮਰੀਜ਼ ਆਇਆ ਹੋਣਾ। ਜਦ ਮੈਂ ਦੁਕਾਨ ਅੰਦਰ ਵੜਿਆ ਤਾਂ ਵੇਖਿਆ ਕਿ ਇੱਕ ਵਿਅਕਤੀ ਦੋ ਫੁੱਟ ਲੰਮੇ ਪੇਚਕਸ ਨਾਲ ਮੇਰੇ ਕਾਊਂਟਰ ਦੇ ਦਰਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਮੈਂ ਉਸ ਨੂੰ ਪੁੱਛਿਆ, ਇਹ ਕੀ ਕਰ ਰਿਹਾ? ਤਾਂ ਉਸ ਨੇ ਕਿਹਾ ਕਿ ਚਾਬੀ ਦੇ ਦਰਾਜ ਦੀ। ਇਸ ਦੌਰਾਨ ਉਸ ਨੇ ਮੇਰੇ ਨਾਲ ਹੱਥਾਪਾਈ ਕੀਤੀ ਹੈ ਤੇ ਮੈਨੂੰ ਦਾਤਰ ਮਾਰਨ ਲੱਗਾ ਤਾਂ ਮੈਂ ਉੱਚੀ ਉੱਚੀ ਅ, ਰੌਲਾ ਪਾਇਆ ਤਾਂ ਉਹ ਆਪਣੇ ਤੀਜੇ ਸਾਥੀ, ਜਿਹੜਾ ਕਿ ਮੋਟਰਸਾਈਕਲ ਤੇ ਇੰਤਜ਼ਾਰ ਕਰ ਰਿਹਾ ਸੀ, ਉਸ ਦੇ ਨਾਲ ਉਹ ਭੱਜ ਗਿਆ। ਉਹਨਾਂ ਕਿਹਾ ਕਿ ਭਾਵੇਂ ਕਿ ਇਸ ਦੌਰਾਨ ਕੋਈ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਚੋਰਾਂ ਦੇ ਹੌਸਲੇ ਦੇਖ ਕੇ ਇੰਜ ਲੱਗ ਰਿਹਾ ਕਿ ਚੋਰ ਪੁਲਿਸ ਤੋਂ ਬੇਖੌਫ ਹੋ ਕੇ ਕਿਵੇਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਇਸ ਦੌਰਾਨ ਸੂਚਨਾ ਮਿਲਣ ਤੇ ਚੌਂਕੀ ਇੰਚਾਰਜ ਨਡਾਲਾ ਕਮਲਜੀਤ ਸਿੰਘ ਮੌਕੇ ਤੇ ਪੁੱਜੇ ਅਤੇ ਤਫਤੀਸ਼ ਵਿੱਚ ਜੁਟ ਗਏ ਹਨ।
ਸੋਲਾਂ ਮਿੰਟ ਦਾ ਵਾਕਿਆ, ਮੈਂ ਨਾਲ ਦੀ ਦੁਕਾਨ ਤੇ ਕੋਈ ਸਮਾਨ ਲੈਣ ਵਾਸਤੇ ਗਿਆ ਸੀ ਅਤੇ ਜਦੋਂ ਮੈਂ ਬਾਹਰ ਆਇਆ, ਅੰਦਰ ਆਇਆ ਤਾਂ ਇੱਕ ਆਦਮੀ ਦੁਕਾਨ ਦੇ ਬਾਹਰ ਖੜ੍ਹਾ ਸੀ। ਉਹ ਥੋੜ੍ਹਾ ਜਿਹਾ ਅੰਦਰ ਨੂੰ ਸਰਕਿਆ। ਮੈਂ ਸੋਚਿਆ ਵੀ ਪੇਸ਼ੈਂਟ ਆਇਆ, ਅੰਦਰ ਇਹਨੇ ਜਾਣਾ, ਅਤੇ ਮੈਂ ਅੰਦਰ ਆਉਣ ਲੱਗਾ ਅਤੇ ਜਦੋਂ ਮੈਂ ਦੇਖਿਆ ਵੀ ਇੱਕ ਆਦਮੀ ਮੇਰੇ ਦਰਾਜ ਦੇ ਨਾਲ ਗੱਲੇ ਦੇ ਨਾਲ ਲੱਗਾ ਹੋਇਆ ਸੀ, ਉਹਨੇ ਮੂੰਹ ਬੰਨ੍ਹਿਆ ਹੋਇਆ ਸੀਗਾ। ਜਦੋਂ ਮੈਂ ਅੱਗੇ ਨੂੰ ਵਧਿਆ ਤਾਂ ਉਹ ਆਦਮੀ ਉੱਠ ਕੇ ਮੇਰੇ ਵੱਲ ਨੂੰ ਪਲਾਸ ਲੈ ਕੇ ਵਧਿਆ। ਜਿਹੜਾ ਬਾਹਰ ਆਦਮੀ ਖੜ੍ਹਾ ਸੀ, ਉਹਨੂੰ ਮੈਂ ਧੱਕਾ ਪਹਿਲਾਂ ਮਾਰਿਆ, ਮਾਰ ਕੇ ਫਿਰ ਉਹਨੂੰ ਫੜਨ ਫੜਿਆ ਅਤੇ ਜਦੋਂ ਮੈਂ ਦੇਖਿਆ ਵੀ ਇਹਦੇ ਹੱਥ ਵਿੱਚ ਪਲਾਸ ਆ ਬਹੁਤ ਲੰਬਾ ਚੌੜਾ, ਇਹ ਮੇਰੇ ਮਾਰੇਗਾ, ਅਤੇ ਮੈਂ ਉਹਨੂੰ ਛੱਡ ਦਿੱਤਾ। ਅਤੇ ਜਦੋਂ ਮੈਂ ਛੱਡ ਕੇ ਪਾਸੇ ਹੋਇਆ ਤਾਂ ਦੋਨੋਂ ਜਣੇ ਭੱਜ ਗਏ ਦੁਕਾਨ ਛੱਡ ਕੇ। ਤੀਜਾ ਬੰਦਾ ਮੋਟਰਸਾਈਕਲ 'ਤੇ ਸਾਈਡ 'ਤੇ ਖੜ੍ਹਾ ਸੀ, ਉਹ ਇਹਨਾਂ ਨੂੰ ਬਿਠਾ ਕੇ ਬੌਲੀ ਸਾਹਿਬ ਵੱਲ ਲੈ ਗਿਆ।
ਤਿੰਨ ਬੰਦੇ ਆਏ ਸੀ?
ਹਾਂ।
ਮੂੰਹ ਬੰਨੇ ਸੀ ਉਹਨਾਂ ਨੇ?
ਬਾਹਰਲੇ ਨਹੀਂ ਬੰਨਿਆ, ਅੰਦਰ ਵਾਲੇ ਨੇ ਬੰਨਿਆ ਸੀ।
ਅੱਛਾ ਅੱਛਾ, ਉੱਦਾਂ ਬਚਾਅ ਹੀ ਇੱਦਾਂ?
ਹਾਂ।
ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਕੀ ਚਾਹੁੰਦੇ, ਅੱਗੇ ਲੋਕਾਂ ਦੇ ਨਾਲ ਜੋ ਵਾਪਰਦਾ ਉਹ ਵਾਪਰ ਗਿਆ। ਨਾ ਕੋਈ ਐਕਸ਼ਨ ਹੁੰਦਾ, ਨਾ ਕੋਈ ਪੁਲਿਸ ਫੜਦੀ ਹੈ। ਪੁਲਿਸ ਵਾਲੇ ਆਏ ਸੀ, ਨਾ ਉਹਨਾਂ ਨੇ ਕੋਈ ਸਟੇਟਮੈਂਟ ਰਿਕਾਰਡ ਕੀਤੀ ਹੈ, ਬਸ ਗੱਲਬਾਤ ਸੁਣ ਕੇ ਚਲੇ ਗਏ।